ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੁਰਬਾਣੀ kathavichar ਵਿੱਚ ਗੱਲ ਕਰਾਂਗੇ ਕਿ ਸੰਤ ਫਕੀਰ ਜੀ ਨੇ ਰਿਜ਼ਕ ਦੇ ਵਿੱਚ, ਦੌਲਤ ਦੇ ਵਿੱਚ ਵਾਧੇ ਲਈ ਕਿਹੜੇ ਦੋ ਗੁਪਤ ਰਾਜ ਦੱਸੇ ਨੇ। ਜੇਕਰ ਤੁਸੀਂ ਵੀ ਘਰ ਵਿੱਚ ਬਰਕਤਾਂ ਚਾਹੁੰਦੇ ਹੋ, ਪਰੇਸ਼ਾਨੀਆਂ ਤੋਂ ਛੁਟਕਾਰਾ ਚਾਹੁੰਦੇ ਹੋ, ਦੌਲਤਮੰਦ ਹੋਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਸੁਣਿਓ ਜੀ। ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ। ਤਾਂ ਫਿਰ ਆਓ ਅੱਜ ਦੇ ਇਸ ਗੁਰਬਾਣੀ kathavichar ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, ਇੱਕ ਵਾਰ ਬਾਬਾ ਫਰੀਦ ਜੀ ਜਦੋਂ ਬਚਪਨ ਵਿੱਚ ਸਨ ਤਾਂ ਉਹ ਪੰਛੀਆਂ ਨਾਲ ਬੜਾ ਜ਼ਿਆਦਾ ਪਿਆਰ ਕਰਦੇ ਸਨ। ਉਹਨਾਂ ਜੋ ਵੀ ਖਾਣਾ ਉਹਦੇ ਵਿੱਚੋਂ ਚਿੜੀਆਂ ਨੂੰ ਚੋਗਾ ਜ਼ਰੂਰ ਪਾ ਦਿਆ ਕਰਨਾ। ਰੋਟੀ ਖਾਣੀ, ਰੋਟੀ ਦੀ ਬੁਰਕੀ ਤੋੜ ਕੇ ਪਾ ਦਿਆ ਕਰਨੀ। ਚੌਲ ਖਾਣੇ ਤੇ ਉਹਦੇ ਵਿੱਚੋਂ ਪਾ ਦਿਆ ਕਰਨੇ। ਇੱਕ ਵਾਰ ਨਾ ਬਾਬਾ ਫਰੀਦ ਜੀ ਦੇ ਨਗਰ ਵਿੱਚ ਕਾਲ ਪੈ ਗਿਆ। ਮੀਂਹ ਨਾ ਪੈਣ ਕਰਕੇ ਫਸਲਾਂ ਵੀ ਮਰ ਜਾਣ ਲੱਗੀਆਂ ਤੇ ਪੰਛੀ ਵੀ ਦਮ ਤੋੜਨ ਲੱਗੇ। ਜਦੋਂ ਬਾਬਾ ਫਰੀਦ ਜੀ ਨੇ ਦੇਖਿਆ ਕਿ ਪੰਛੀ ਦਮ ਤੋੜ ਰਹੇ ਨੇ, ਉਹਨਾਂ ਨੂੰ ਬੜਾ ਦੁੱਖ ਲੱਗਿਆ। ਉਹ ਹੁਣ ਆਪਣੇ ਖਾਣੇ ਵਿੱਚੋਂ ਅੱਧਾ ਹਿੱਸਾ ਬਚਾ ਕੇ ਇਹਨਾਂ ਚਿੜੀਆਂ ਨੂੰ ਪਾ ਦਿਆ ਕਰਦੇ। ਕਹਿੰਦੇ ਘਰ ਵਿੱਚ ਜੋ ਚੀਜ਼ ਹੋਣੀ ਮੁੱਠ ਵਿੱਚ ਭਰ ਕੇ ਤੇ ਬਾਹਰ ਜਾ ਕੇ ਪਾ ਆਇਆ ਕਰਨੀ। ਕਣਕ ਲੱਭਣੀ, ਮੁੱਠ ਭਰ ਕੇ ਕਣਕ ਪਾ ਦਿਆ ਕਰਨੀ। ਚੌਲ ਲੱਭਣੇ ਤਾਂ ਮੁੱਠ ਭਰ ਕੇ ਚੌਲਾਂ ਦੀ ਬਾਹਰ ਜਾ ਕੇ ਸੁੱਟ ਦਿਆ ਕਰਨੀ। ਆਟਾ ਲੱਭਣਾ ਤੇ ਮੁੱਠ ਭਰ ਕੇ ਕੀੜੀਆਂ ਅੱਗੇ ਸੁੱਟ ਦਿਆ ਕਰਨਾ। ਜਦੋਂ ਬਾਬਾ ਫਰੀਦ ਜੀ ਦੀ ਮਾਤਾ ਨੇ ਇਹ ਦੇਖਿਆ ਤਾਂ ਉਹਨਾਂ ਕਿਹਾ, ਫਰੀਦ ਜੀ, ਜੇ ਆਪਾਂ ਸਭ ਐਵੇਂ ਪਾ ਦਾਂਗੇ ਤਾਂ ਆਪਾਂ ਕੀ ਖਾਵਾਂਗੇ? ਆਪਾਂ ਇੰਨੇ ਔਖੇ ਦਿਨਾਂ ਦੇ ਵਿੱਚ ਗੁਜ਼ਾਰਾ ਕਿਵੇਂ ਕਰਾਂਗੇ? ਫਰੀਦ ਜੀ ਨੇ ਅੱਗੋਂ ਇਹ ਗੱਲ ਸੁਣੀ ਤਾਂ ਉਦਾਸ ਹੋ ਕੇ ਛੱਤ ਤੇ ਜਾ ਕੇ ਇੱਕ ਨੁੱਕਰ ਦੇ ਵਿੱਚ ਜਾ ਕੇ ਬੈਠ ਗਏ। ਕਹਿੰਦੇ ਇੰਨੀ ਦੇਰ ਨੂੰ ਇੱਕ ਚਿੜੀ ਬਾਬਾ ਫਰੀਦ ਜੀ ਦੇ ਕੋਲ ਆਈ ਤੇ ਪੁੱਛਿਆ, ਤੁਸੀਂ ਅੱਜ ਦੁਖੀ ਕਿਉਂ ਹੋ? ਬਾਬਾ ਫਰੀਦ ਜੀ ਨੇ ਸਾਰਾ ਮਨ ਦਾ ਹਾਲ ਉਸ ਚਿੜੀ ਨੂੰ ਸੁਣਾਇਆ ਵੀ ਸਾਡੇ ਪਿੰਡ ਵਿੱਚ ਮੀਂਹ ਨਹੀਂ ਪਿਆ ਤੇ ਮੀਂਹ ਨਾ ਪੈਣ ਕਰਕੇ ਕਾਲ ਪੈ ਗਿਆ ਹੈ, ਫਸਲਾਂ ਸੜ ਗਈਆਂ ਨੇ, ਮੁਰਝਾ ਗਈਆਂ ਨੇ, ਚਿੜੀਆਂ ਪੰਛੀ ਦਮ ਤੋੜਨ ਡਏ ਨੇ ਤੇ ਮਰਦੇ ਫਿਰਦੇ ਨੇ। ਮੈਂ ਇਹਨਾਂ ਨੂੰ ਬਚਾਉਣਾ ਚਾਹੁੰਦਾ ਹਾਂ। ਮੈਂ ਆਪਣਾ ਹਿੱਸਾ ਤੇ ਘਰੋਂ ਕੁਝ ਲਿਜਾ ਕੇ ਉਹਨਾਂ ਦੇ ਅੱਗੇ ਪਾ ਦੇਣਾ। ਪਰ ਮਾਤਾ ਜੀ ਨੇ ਕਿਹਾ, ਐਵੇਂ ਕਰੇਗਾ ਤਾਂ ਆਪਾਂ ਕੀ ਖਾਵਾਂਗੇ? ਇਸ ਕਰਕੇ ਮਨ ਬੜਾ ਜ਼ਿਆਦਾ ਉਦਾਸ ਹੋ ਗਿਆ ਹੈ।
ਚਿੜੀ ਅੱਗੋਂ ਹੱਸ ਕੇ ਕਹਿੰਦੀ, ਫਰੀਦ, ਕੀ ਤੂੰ ਨਹੀਂ ਜਾਣਦਾ ਸਭ ਨੂੰ ਉਸ ਪਰਮਾਤਮਾ ਜੀ ਨੇ, ਉਹ ਵਾਹਿਗੁਰੂ ਜੀ ਨੇ ਇੱਥੇ ਜਨਮ ਦਿੱਤਾ ਹੈ ਤੇ ਜਿਸ ਜੀਅ ਨੂੰ ਇਸ ਧਰਤੀ ਤੇ ਪੈਦਾ ਕੀਤਾ ਹੈ ਤੇ ਉਹਦੇ ਆਉਣ ਤੋਂ ਪਹਿਲਾਂ ਉਹਦਾ ਰਿਜ਼ਕ ਇਸ ਧਰਤੀ ਤੇ ਆ ਜਾਂਦਾ ਹੈ। ਪਰਮਾਤਮਾ ਜੀ ਨੇ ਜਿਸ ਦੇ ਹਿੱਸੇ ਜਿੰਨੀ ਰਿਜ਼ਕ ਤੇ ਜਿੰਨੀ ਬਰਕਤ ਲਿਖੀ ਹੈ, ਉਹਨੂੰ ਓਨਾ ਹੀ ਮਿਲੇਗਾ। ਹਾਂ, ਜੇ ਤੂੰ ਕੁਝ ਚੰਗਾ ਕਰਦਾ ਹੈ ਤੇ ਉਹ ਵੱਧ ਵੀ ਹੋ ਸਕਦਾ ਹੈ। ਮੈਨੂੰ ਦੂਜਿਆਂ ਬਾਰੇ ਤਾਂ ਨਹੀਂ ਪਤਾ, ਪਰ ਮੈਂ ਅੱਜ ਤੱਕ ਕਦੇ ਭੁੱਖੀ ਨਹੀਂ ਸੁੱਤੀ। ਸਵੇਰੇ ਜ਼ਰੂਰ ਆਪਣੇ ਆਲ੍ਹਣੇ 'ਚੋਂ ਭੁੱਖੀ ਨਿਕਲਦੀ ਹਾਂ, ਪਰ ਮੈਂ ਕਦੇ ਵੀ ਭੁੱਖੀ ਨਹੀਂ ਸੁੱਤੀ। ਪਰ ਸ਼ਾਮ ਨੂੰ ਢਿੱਡ ਭਰ ਕੇ ਆਪਣੇ ਆਲ੍ਹਣੇ ਵਿੱਚ ਆਉਂਦੀ ਹਾਂ। ਬਾਬਾ ਫਰੀਦ ਜੀ ਨੇ ਕਿਹਾ, ਚਿੜੀ, ਇੱਕ ਗੱਲ ਦੱਸ। ਉਹ ਉਹਦੀ ਗੱਲ ਸੁਣ ਕੇ ਬਾਬਾ ਫਰੀਦ ਜੀ ਬੜੇ ਹੈਰਾਨ ਹੋਏ ਤੇ ਉਹਨੂੰ ਪੁੱਛਦੇ ਆ ਕਿ ਚਿੜੀਏ, ਮੈਨੂੰ ਇੱਕ ਗੱਲ ਦੱਸ, ਮੈਂ ਬੜੇ ਨੇਕ ਤੋਂ ਨੇਕ ਮਨੁੱਖ ਦੇਖੇ ਨੇ ਜਿਨ੍ਹਾਂ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕੋਈ ਵੀ ਗੁਨਾਹ ਨਹੀਂ ਕੀਤਾ ਹੁੰਦਾ, ਮੈਂ ਉਹਨਾਂ ਨੂੰ ਵੀ ਭੁੱਖਾ ਸੌਂਦੇ ਹੋਏ ਦੇਖਿਆ ਹੈ। ਤਾਂ ਫਿਰ ਤੇਰੇ ਕੋਲ ਐਸਾ ਕਿਹੜਾ ਮੰਤਰ ਹੈ ਕਿ ਤੂੰ ਅੱਜ ਤੱਕ ਭੁੱਖੀ ਨਹੀਂ ਸੁੱਤੀ? ਚਿੜੀ ਨੇ ਕਿਹਾ, ਮੈਨੂੰ ਐਵੇਂ ਦੇ ਦੋ ਰਾਜ਼ ਪਤਾ ਨੇ ਜਿਸ ਜਿਸ ਕਰਕੇ ਮੈਂ ਅੱਜ ਤੱਕ ਕਦੇ ਵੀ ਭੁੱਖੇ ਢਿੱਡ ਨਹੀਂ ਸੁੱਤੀ। ਜੇਕਰ ਇਹ ਦੋ ਰਾਜ਼ ਕੋਈ ਵੀ ਮਨੁੱਖ ਜਾਣ ਜਾਏਗਾ ਤਾਂ ਉਸ ਕੋਲ ਵੀ ਕਿਸੇ ਤਰ੍ਹਾਂ ਦੀ ਤੰਗੀ ਪੇਸ਼ੀ ਨਹੀਂ ਆਏਗੀ, ਉਹਦੇ ਘਰ ਵੀ ਕਦੇ ਗੁਰਬਤ ਨਹੀਂ ਆਵੇਗੀ। ਉਸ ਨੂੰ ਜਿੰਨੀ ਜ਼ਰੂਰਤ ਹੋਵੇਗੀ, ਪਰਮਾਤਮਾ ਜੀ, ਵਾਹਿਗੁਰੂ ਜੀ, ਉਹ ਉਹ ਅਕਾਲ ਪੁਰਖ ਜੀ ਉਸ ਤੋਂ ਵੀ ਵੱਧ ਨਾਲ ਉਸ ਨੂੰ ਨਿਵਾਜਣਗੇ। ਤਾਂ ਬਾਬਾ ਫਰੀਦ ਜੀ ਨੇ ਕਿਹਾ, ਉਹ ਕਿਹੜੇ ਦੋ ਰਾਜ਼ ਨੇ, ਤੂੰ ਮੈਨੂੰ ਦੱਸ, ਮੈਂ ਅੱਗੇ ਸਭ ਨੂੰ ਦੱਸਾਂ। ਚਿੜੀ ਨੇ ਕਿਹਾ, ਪਹਿਲਾ ਹੈ ਪਰਮਾਤਮਾ ਜੀ, ਵਾਹਿਗੁਰੂ ਜੀ, ਉਸ ਅਕਾਲ ਪੁਰਖ ਜੀ ਤੇ ਅਟੁੱਟ ਵਿਸ਼ਵਾਸ ਹੈ। ਮੈਨੂੰ ਪਰਮਾਤਮਾ ਜੀ, ਵਾਹਿਗੁਰੂ ਜੀ ਤੇ ਇੰਨਾ ਵਿਸ਼ਵਾਸ ਹੈ ਕਿ ਜੋ ਅੱਜ ਉਹਨੇ ਮੈਨੂੰ ਇਹ ਨਵੇਂ ਸਵੇਰ ਦੇ ਸਾਹ ਦਿੱਤੇ ਨੇ ਨਾ, ਉਸਨੇ ਮੇਰੇ ਹਿੱਸੇ ਦਾ ਰਿਜ਼ਕ ਵੀ ਜ਼ਰੂਰ ਲਿਖਿਆ ਹੈ। ਇਹੋ ਹੀ ਹੈ ਵੀ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਜਿਸ ਨੇ ਮੈਨੂੰ ਸਾਹ ਦਿੱਤੇ ਨੇ ਤੇ ਰਿਜ਼ਕ ਦੇਣਾ ਭੁੱਲ ਜਾਵੇ। ਸਾਡਾ ਵਿਸ਼ਵਾਸ ਹੀ ਹੈ ਜੋ ਸਾਨੂੰ ਕਦੇ ਵੀ ਭੁੱਖੇ ਢਿੱਡ ਨਹੀਂ ਸੌਣ ਦਿੰਦਾ। ਮੈਂ ਓਨਾ ਹੀ ਰੋਜ਼ ਖਾਂਦੀ ਹਾਂ ਜਿਸ ਨਾਲ ਮੇਰੀ ਭੁੱਖ ਮਿਟ ਸਕੇ। ਜਿੱਥੇ ਮੈਨੂੰ ਵੱਧ ਲੱਭੇ, ਮੈਂ ਹੋਰਾਂ ਨੂੰ ਉਹ ਥਾਂ ਤੇ ਨਾਲ ਲੈ ਜਾਂਦੀ ਹਾਂ ਤੇ ਹੋਰਾਂ ਦਾ ਵੀ ਢਿੱਡ ਨਾਲ ਭਰਨ ਦਾ ਹੀਲਾ ਵਸੀਲਾ ਬਣਾਉਂਦੀ ਹਾਂ। ਮੈਂ ਹਰ ਸਮੇਂ ਜੋੜਨ ਦਾ ਲਾਲਚ ਨਹੀਂ ਕਰਦੀ, ਵੰਡ ਕੇ ਖਾਂਦੀ ਹਾਂ ਤੇ ਪਰਮਾਤਮਾ ਵਾਹਿਗੁਰੂ ਜੀ, ਅਕਾਲ ਪੁਰਖ ਫਿਰ ਆਪੇ ਹੀ ਮੇਰੀਆਂ ਝੋਲੀਆਂ ਭਰ ਦਿੰਦੇ ਨੇ।
ਚਿੜੀ ਨੇ ਕਿਹਾ, ਦੂਸਰਾ ਰਾਜ਼ ਇਹ ਹੈ ਕਿ ਇੱਕ ਐਸਾ ਰਾਜ਼ ਜਾਣਦੀ ਹਾਂ, ਮੈਂ ਐਸਾ ਸ਼ਬਦ ਜਾਣਦੀ ਹਾਂ ਜਿਸ ਦੇ ਨਾਲ ਪਰਮਾਤਮਾ ਜੀ ਕੁਦਰਤ ਨੇ, ਉਹ ਵਾਹਿਗੁਰੂ ਜੀ ਨੇ ਕੁਦਰਤ ਦੀ ਸਾਜੇ ਹਰੇਕ ਚੀਜ਼ ਨੂੰ ਰਿਜ਼ਕ ਦਿੱਤਾ ਹੈ। ਉਹ ਸ਼ਬਦ ਹੈ ਸ਼ੁਕਰਾਨਾ। ਇੱਕ ਵਾਰ ਇੱਕ ਸੰਤ ਜੀ ਕੋਲ ਇੱਕ ਮਨੁੱਖ ਗਿਆ, ਕਿਹਾ ਸੰਤ ਜੀ ਨੂੰ ਜਾ ਕੇ ਕਹਿੰਦਾ ਕਿ ਮੈਂ ਕੋਈ ਨਾ ਕੋਈ ਵਧੀਆ ਕੰਮ ਕਰਨਾ ਚਾਹੁੰਦਾ ਹਾਂ। ਤੇ ਅੱਗੋਂ ਸੰਤ ਜੀ ਨੇ ਕਿਹਾ ਕਿ ਹਰ ਸ਼ੈ ਜੋ ਪਰਮਾਤਮਾ ਨੇ ਤੈਨੂੰ ਨਿਵਾਜਿਆ ਹੈ, ਉਸ ਲਈ ਤੂੰ ਸ਼ੁਕਰਾਨਾ ਕਰਨਾ ਆਰੰਭ ਕਰ ਦੇ। ਤੇਰੀਆਂ ਹਜ਼ਾਰ ਨੇਕੀਆਂ ਰੋਜ਼ ਲਿਖੀਆਂ ਜਾਣਗੀਆਂ ਤੇ ਹਜ਼ਾਰ ਮਾੜੇ ਕੰਮ ਤੇਰੇ ਵਹੀ ਖਾਤੇ ਵਿੱਚੋਂ ਸਾਫ਼ ਕਰ ਦਿੱਤੇ ਜਾਣਗੇ। ਉਹ ਪਰਮਾਤਮਾ ਵਾਹਿਗੁਰੂ ਜੀ ਕਿਸੇ ਨਾਲ ਵੀ ਮਾੜਾ ਨਹੀਂ ਕਰਦੇ। ਮਨੁੱਖ ਨੇ ਆਪਣੇ ਕਰਮ ਹੀ ਮਾੜੇ ਹੁੰਦੇ ਨੇ ਜੋ ਦੁੱਖ ਅਤੇ ਪਰੇਸ਼ਾਨੀਆਂ ਬਣ ਕੇ ਉਹਦੇ ਸਾਹਮਣੇ ਆ ਖਲੋਂਦੇ ਨੇ। ਕੁਝ ਕਰਮ ਆਪਣੀ ਬਰਕਤ ਖਾਂਦੇ ਨੇ, ਕੁਝ ਪਰੇਸ਼ਾਨੀਆਂ ਦਾ ਰੂਪ ਲੈ ਲੈਂਦੇ ਨੇ। ਚਿੜੀ ਨੇ ਕਿਹਾ, ਜਿਸ ਨੂੰ ਵੀ ਰਿਜ਼ਕ ਵਿੱਚ ਤੰਗੀ, ਜਿਸ ਨੂੰ ਐਵੇਂ ਦੇ ਹੁੰਦੇ ਜਿਸ ਨੂੰ ਐਵੇਂ ਦੇ ਮੌਕੇ ਦੇਖਣੇ ਪੈ ਰਹੇ ਨੇ, ਤਾਂ ਉਸ ਨੂੰ ਚਾਹੀਦਾ ਹੈ ਕਿ ਬਸ ਦੋ ਕੰਮ ਕਰ ਲਵੇ। ਪਹਿਲਾ, ਉਹ ਆਪਣਾ ਵਿਸ਼ਵਾਸ ਪਰਮਾਤਮਾ ਪ੍ਰਤੀ ਬਹੁਤ ਹੀ ਗੂੜ੍ਹਾ ਕਰ ਲਵੇ। ਪਰਮਾਤਮਾ ਨੇ ਹੱਥ ਪੈਰ ਇਹ ਜ਼ਿੰਦਗੀ ਦਿੱਤੀ ਹੈ, ਉਹ ਰਿਜ਼ਕ ਵੀ ਜ਼ਰੂਰ ਦੇਵੇਗਾ। ਜੇ ਕੱਲ੍ਹ ਦੇ ਸਾਹ ਲਿਖੇ ਨੇ ਤਾਂ ਮੈਨੂੰ ਰਿਜ਼ਕ ਵੀ ਜ਼ਰੂਰ ਦੇਵੇਗਾ। ਦੂਜਾ ਦੂਜਾ ਪਰਮਾਤਮਾ ਦੀਆਂ ਹਰੇਕ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦੇਵੇ। ਜੇਕਰ ਇਸ ਨੂੰ ਜ਼ਿੰਦਗੀ ਦਾ ਨਿਯਮ ਬਣਾ ਲਓਗੇ ਤਾਂ ਤੁਹਾਡੀ ਤਕਦੀਰ ਅਤੇ ਤੁਹਾਡੀ ਕਿਸਮਤ ਬੜੀ ਜਲਦੀ ਬਦਲ ਜਾਵੇਗੀ। ਗੁਰਬਤ ਕਦੋਂ ਅਮੀਰੀ 'ਚ ਤੇ ਉਹਦੀਆਂ ਪਰੇਸ਼ਾਨੀਆਂ ਕਦੋਂ ਸੁੱਖਾਂ 'ਚ ਬਦਲ ਜਾਣਗੀਆਂ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਤੁਹਾਨੂੰ ਪੈਸਿਆਂ ਤੋਂ, ਰਿਜ਼ਕ ਤੋਂ ਕਦੇ ਵੀ ਕਿਸੇ ਚੀਜ਼ ਦੀ ਤੰਗੀ ਨਹੀਂ ਆਏਗੀ। ਤੁਸੀਂ ਪੈਸਿਆਂ ਤੇ ਰਿਜ਼ਕ ਬਾਰੇ ਸੋਚਿਆ ਵੀ ਨਹੀਂ ਹੋਵੇਗਾ ਜਿਹੜੇ ਜਿਹੜੇ ਰਾਤ ਉਹ ਤੁਹਾਡੇ ਕੋਲ ਆਵੇਗਾ। ਦੂਜੀ ਸਭ ਤੋਂ ਵੱਡੀ ਗੱਲ, ਆਪਾਂ ਕਹਿ ਦਿੰਨੇ ਆ ਕਿ ਸਾਰਾ ਕੁਝ ਕੋਲ ਆ, ਪਰ ਅਰਦਾਸਾਂ ਮੇਰੀਆਂ ਤਾਂ ਵੀ ਪੂਰੀਆਂ ਨਹੀਂ ਹੁੰਦੀਆਂ। ਕਈਆਂ ਦਾ ਕਹਿਣਾ ਇਹ ਹੁੰਦਾ ਆ ਨਾ ਕਿ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਸਾਧ ਸੰਗਤ ਜੀ, ਜੋ ਵੀ ਲੋਕ ਆਪਣੀਆਂ ਅਰਦਾਸਾਂ ਪੂਰੀਆਂ ਕਰਵਾਉਣਾ ਚਾਹੁੰਦੇ ਨੇ, ਘਰ ਖੁਸ਼ੀਆਂ ਚਾਹੁੰਦੇ ਨੇ, ਤਾਂ ਤੁਹਾਡੇ ਅੱਗੇ ਬੇਨਤੀ ਹੈ, ਪਰਮਾਤਮਾ ਅੱਗੇ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ ਤੇ ਸ਼ੁਕਰਾਨੇ ਨੂੰ ਜ਼ਿੰਦਗੀ ਵੀ ਸ਼ਾਮਿਲ ਤੇ ਸ਼ੁਕਰਾਨੇ ਨੂੰ ਜ਼ਿੰਦਗੀ ਵਿੱਚ ਸ਼ਾਮਿਲ ਕਰੋ। ਇਹ ਦੋ ਕੰਮ ਤੁਹਾਡੀ ਜ਼ਿੰਦਗੀ ਤੇ ਤੁਹਾਡੀ ਤਕਦੀਰ ਨੂੰ ਬਦਲ ਦੇਣਗੇ। ਜੇਕਰ ਸਾਧ ਸੰਗਤ ਜੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਪਰਮਾਤਮਾ ਸਭ ਤੇ ਮਿਹਰਾਂ ਦਾ ਮੀਂਹ ਵਰਸਾਉਣ ਤੇ ਘਰਾਂ ਵਿੱਚ ਖੁਸ਼ੀਆਂ ਐਵੇਂ ਹੀ ਆਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।